ਪੰਜਾਬ ਵਿੱਚ ਬੀਜੇਪੀ ਇੱਕ ਵੀ ਲੋਕ ਸਭਾ ਸੀਟ ਨਹੀਂ ਜਿੱਤ ਸਕੀ, ਪਰ ਪ੍ਰਧਾਨ ਮੰਤਰੀ Narendra Modi ਨੇ ਰਵਨੀਤ ਸਿੰਘ ਬਿੱਟੂ ਨੂੰ ਆਪਣੀ ਕੈਬਨਿਟ ਦੇ ਵਿੱਚ ਸ਼ਾਮਿਲ ਕਰਕੇ ਇੱਕ ਵਾਰ ਫਿਰ ਤੋਂ ਸਿੱਖਾਂ ਨੂੰ ਸਾਧਣ ਦੀ ਕੋਸ਼ਿਸ਼ ਕੀਤੀ ਹੈ। ਬਿੱਟੂ ਲੋਕ ਸਭਾ ਚੋਣਾਂ 'ਚ ਲੁਧਿਆਣਾ ਸੀਟ ਤੋਂ ਕਾਂਗਰਸ ਦੇ ਪੰਜਾਬ ਪ੍ਰਧਾਨ ਅਤੇ ਹੁਣ ਲੁਧਿਆਣਾ ਤੋਂ ਐਮਪੀ ਰਾਜਾ ਵੜਿੰਗ ਦੇ ਹੱਥੋਂ ਹਾਰੇ ਨੇ। ਰਵਨੀਤ ਬਿੱਟੂ ਇਸ ਸਮੇਂ ਨਾ ਤਾਂ ਲੋਕ ਸਭਾ ਸੰਸਦ ਨੇ ਤੇ ਨਾ ਹੀ ਰਾਜ ਸਭਾ ਦੇ ਮੈਂਬਰ। ਪੰਜਾਬ ਵਿਧਾਨ ਸਭਾ 'ਚ ਮਹਿਜ਼ ਦੋ ਵਿਧਾਇਕ ਹੋਣ ਦੇ ਕਰਕੇ ਬੀਜੇਪੀ ਇੱਥੋਂ ਉਹਨਾਂ ਨੂੰ ਰਾਜ ਸਭਾ ਭੇਜਣ ਦੀ ਪੋਜੀਸ਼ਨ ਵਿੱਚ ਨਹੀਂ ਹੈ। ਅਜਿਹੇ ਵਿੱਚ ਪਾਰਟੀ ਉਹਨਾਂ ਨੂੰ ਹਰਿਆਣਾ ਜਾਂ ਕਿਸੇ ਦੂਜੀ ਸਟੇਟ ਦੇ ਵਿੱਚ ਰਾਜ ਸਭਾ 'ਚ ਭੇਜ ਸਕਦੀ ਹੈ। ਹਰਿਆਣਾ 'ਚ ਕਾਂਗਰਸ ਦੇ ਰਾਜ ਸਭਾ ਸੰਸਦ ਦੀਪਿੰਦਰ ਹੁੱਡਾ ਰੋਹਤਕ ਸੀਟ ਤੋਂ ਲੋਕ ਸਭਾ ਚੁਣਾਵ ਜਿੱਤ ਚੁੱਕੇ ਨੇ। ਅਜਿਹੇ ਵਿੱਚ ਉਹ ਪੰਦਰਾਂ ਦਿਨ ਦੇ ਅੰਦਰ ਆਪਣੀ ਰਾਜ ਸਭਾ ਸੀਟ ਖਾਲੀ ਕਰਨਗੇ। ਹਰਿਆਣਾ 'ਚ ਇਸ ਸਮੇਂ ਭਾਜਪਾ ਦੀ ਸਰਕਾਰ ਹੈ, ਜਿੱਥੋਂ ਰਵਨੀਤ ਬਿੱਟੂ ਨੂੰ ਫਾਇਦਾ ਮਿਲ ਸਕਦਾ ਹੈ। ਹੁਣ ਗੱਲ ਕਰਾਂਗੇ ਕਿ ਆਖਿਰਕਾਰ ਰਵਨੀਤ ਬਿੱਟੂ ਨੂੰ ਕੇਂਦਰੀ ਕੈਬਨਿਟ ਵਿੱਚ ਸ਼ਾਮਿਲ ਕਰਨ ਤੋਂ ਬਾਅਦ ਭਾਜਪਾ ਦੀ ਪੰਜਾਬ ਦੀਆਂ ਜਿਨ੍ਹਾਂ ਚਾਰ ਚੀਜ਼ਾਂ ਦੇ ਉੱਪਰ ਨਜ਼ਰ ਹੈ, ਆਖਿਰਕਾਰ ਉਹ ਕਿਹੜੀਆਂ ਨੇ? ਭਾਜਪਾ ਦੀ ਕੋਸ਼ਿਸ਼ ਬਿੱਟੂ ਦੇ ਬਹਾਨੇ ਉਹਨਾਂ ਦੇ ਦਾਦਾ ਦੀ ਲੈਗੇਸੀ ਨੂੰ ਵਰਤਣਾ ਹੈ। ਇਸ ਵਾਰ ਵੀ ਲੋਕ ਸਭਾ ਚੋਣਾਂ ਦੇ ਵਿੱਚ ਰਵਨੀਤ ਬਿੱਟੂ ਨੇ ਚੋਣ ਪ੍ਰਚਾਰ ਦੇ ਦੌਰਾਨ ਆਪਣੇ ਦਾਦਾ ਬੇਅੰਤ ਸਿੰਘ ਦੀ ਫੋਟੋ ਹੋਰਡਿੰਗਜ਼ ਅਤੇ ਬੈਨਰ ਦੇ ਉੱਪਰ ਲਗਾਈ ਸੀ। ਉਧਰ ਦੂਜਾ ਕਾਰਨ ਹੈ ਸੱਠ ਪ੍ਰਤੀਸ਼ਤ ਸਿੱਖ ਆਬਾਦੀ ਤੇ ਨਜ਼ਰ। ਪੰਜਾਬ 'ਚ ਸੱਠ ਪ੍ਰਤੀਸ਼ਤ ਆਬਾਦੀ ਸਿੱਖਾਂ ਦੀ ਹੈ। ਬਿੱਟੂ ਇੱਕ ਪੱਗ ਵਾਲੇ ਸਿੱਖ ਨੇ, ਉਹਨਾਂ ਨੂੰ ਮੰਤਰੀ ਬਣਾ ਕੇ ਪਾਰਟੀ ਇਸ ਆਬਾਦੀ ਦੇ ਕਰੀਬ ਜਾਣ ਦੀ ਕੋਸ਼ਿਸ਼ ਕਰ ਰਹੀ ਹੈ। ਬਿੱਟੂ ਨੂੰ ਕੇਂਦਰੀ ਕੈਬਨਿਟ ਵਿੱਚ ਸ਼ਾਮਿਲ ਕਰਕੇ ਬੀਜੇਪੀ ਨੇ ਉਹਨਾਂ ਲੋਕਾਂ ਨੂੰ ਜਵਾਬ ਦੇਣ ਦੀ ਕੋਸ਼ਿਸ਼ ਕੀਤੀ ਹੈ ਜੋ ਪੰਜਾਬ ਦਾ ਵਿਰੋਧੀ ਦੱਸਦੇ ਸਨ ਬੀਜੇਪੀ ਨੂੰ। ਪਾਰਟੀ ਲੀਡਰਾਂ ਨੂੰ ਉਮੀਦ ਹੈ ਕਿ ਬਿੱਟੂ ਨੂੰ ਮੰਤਰੀ ਬਣਾਉਣ ਨਾਲ ਪੰਜਾਬੀਆਂ ਨੂੰ ਇੱਕ ਵੱਡਾ ਪੋਜ਼ਿਟਿਵ ਸੁਨੇਹਾ ਹੈ ਜਿਹੜਾ ਉਹ ਮਿਲੇਗਾ। ਪਾਰਟੀ ਦੀ ਰਣਨੀਤੀ ਸਿੱਖ ਚਿਹਰਿਆਂ ਨੂੰ ਅੱਗੇ ਰੱਖ ਕੇ ਆਉਣ ਵਾਲੀਆਂ ਪੰਚਾਇਤੀ ਚੋਣਾਂ ਨੂੰ ਟਾਰਗੇਟ ਕਰਨਾ ਹੈ, ਤਾਂ ਕਿ ਪੇਂਡੂ ਏਰੀਏ ਵਿੱਚ ਬੈਠੇ ਹੋਏ ਲੋਕਾਂ ਨੂੰ ਭਾਜਪਾ ਟਾਰਗੇਟ ਕਰ ਸਕੇ। ਤੀਸਰਾ ਵੱਡਾ ਕਾਰਨ ਹੈ ਪੰਜਾਬ ਦੇ ਵਿੱਚ ਸਿੱਖ ਚਿਹਰੇ ਦੀ ਕਮੀ ਨੂੰ ਬੀਜੇਪੀ ਦੇ ਵਿੱਚ ਪੂਰਾ ਕਰਨਾ ਅਤੇ ਅਕਾਲੀ ਦਲ ਤੋਂ ਅੱਗੇ ਨਿਕਲਣਾ। ਪੰਜਾਬ ਦੇ ਅੰਦਰ ਬੀਜੇਪੀ ਦਾ ਗ੍ਰਾਫ ਤੇਜ਼ੀ ਦੇ ਨਾਲ ਵਧ ਰਿਹਾ, ਇਸ ਲਈ ਲੋਕ ਸਭਾ ਚੋਣਾਂ 'ਚ ਸ਼੍ਰੋਮਣੀ ਅਕਾਲੀ ਦਲ ਨੂੰ ਬੀਜੇਪੀ ਨੇ ਪਿੱਛੇ ਛੱਡ ਕੇ ਵੋਟ ਸ਼ੇਅਰ ਦੇ ਮਾਮਲੇ ਵਿੱਚ ਤੀਸਰੀ ਵੱਡੀ ਪਾਰਟੀ ਬਣ ਚੁੱਕੀ ਹੈ। ਦੋ ਹਜ਼ਾਰ ਉੱਨੀ ਦੇ ਲੋਕ ਸਭਾ ਚੋਣਾਂ ਦੇ ਵਿੱਚ ਭਾਜਪਾ ਦਾ ਵੋਟ ਸ਼ੇਅਰ ਨੌਂ ਪ੍ਰਤੀਸ਼ਤ ਦੇ ਕਰੀਬ ਸੀ, ਜੋ ਕਿ ਹੁਣ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਦੇ ਵਿੱਚ ਅਠਾਰਾਂ ਦਸ਼ਮਲਵ ਛਪੰਜਾ ਪ੍ਰਤੀਸ਼ਤ ਤੱਕ ਪਹੁੰਚ ਗਿਆ, ਜਦਕਿ ਦੂਜੇ ਪਾਸੇ ਦੋ ਹਜ਼ਾਰ ਉੱਨੀ ਦੀਆਂ ਲੋਕ ਸਭਾ ਚੋਣਾਂ 'ਚ ਸ਼੍ਰੋਮਣੀ ਅਕਾਲੀ ਦਲ ਦਾ ਵੋਟ ਸ਼ੇਅਰ ਸਤਾਈ ਦਸ਼ਮਲਵ ਪੰਤਾਲੀ ਪ੍ਰਤੀਸ਼ਤ ਸੀ, ਜੋ ਕਿ ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਮਹਿਜ਼ ਤੇਰਾਂ ਦਸ਼ਮਲਵ ਬਿਆਲੀ ਪ੍ਰਤੀਸ਼ਤ ਰਹਿ ਗਿਆ। ਵੋਟ ਸ਼ੇਅਰ ਦੇ ਮਾਮਲੇ 'ਚ ਬੀਜੇਪੀ ਦੇ ਅੱਗੇ ਇਸ ਸਮੇਂ ਸਿਰਫ ਕਾਂਗਰਸ ਤੇ Aam Aadmi ਪਾਰਟੀ ਹੈ। ਉਧਰ ਗੱਲ ਜੇਕਰ ਉਮੀਦਵਾਰਾਂ ਦੀ ਕਰੀਏ ਤਾਂ ਉਮੀਦਵਾਰੀ ਦੇ ਮਾਮਲੇ ਵਿੱਚ ਵੀ ਭਾਜਪਾ ਦਾ ਪਰਫਾਰਮੈਂਸ ਅਕਾਲੀ ਦਲ ਤੋਂ ਬਿਹਤਰ ਰਿਹਾ, ਕਿਉਂਕਿ ਅਕਾਲੀ ਦਲ ਦੇ ਤੇਰਾਂ ਉਮੀਦਵਾਰਾਂ ਵਿੱਚੋਂ ਇਸ ਵਾਰ ਦਸ ਉਮੀਦਵਾਰਾਂ ਦੀਆਂ ਜ਼ਮਾਨਤਾਂ ਨੇ ਜਿਹੜੀਆਂ ਉਹ ਜ਼ਬਤ ਨਹੀਂ ਆ, ਜਦਕਿ ਸਿਰਫ ਇੱਕ ਬਠਿੰਡਾ ਸੀਟ ਉਹਨਾਂ ਦੇ ਹਿੱਸੇ ਆਈ ਹੈ। ਪਰ ਦੂਜੇ ਪਾਸੇ ਭਾਜਪਾ ਇਸ ਮਾਮਲੇ ਦੇ ਵਿੱਚ ਅਕਾਲੀ ਦਲ ਤੋਂ ਬਿਹਤਰ ਰਹੀ। ਉਹਨਾਂ ਦੇ ਤੇਰਾਂ ਚੋਂ ਸਿਰਫ ਚਾਰ ਉਮੀਦਵਾਰਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਨੇ, ਜਿਨ੍ਹਾਂ ਵਿੱਚ ਖਡੂਰ ਸਾਹਿਬ ਤੋਂ ਮਨਜੀਤ ਸਿੰਘ ਮੰਨਾ, ਬਠਿੰਡਾ ਤੋਂ ਪਰਮਪਾਲ ਕੌਰ ਸਿੱਧੂ, ਸੰਗਰੂਰ ਤੋਂ ਅਰਵਿੰਦ ਖੰਨਾ ਤੇ ਫਤਿਹਗੜ੍ਹ ਸਾਹਿਬ ਤੋਂ ਗੇਜਾ ਰਾਮ ਸ਼ਾਮਿਲ ਨੇ। ਭਾਜਪਾ ਦੀਆਂ ਤੇਰਾਂ ਸੀਟਾਂ ਚੋਂ ਤਿੰਨ ਸੀਟਾਂ ਤੇ ਦੂਸਰੇ ਨੰਬਰ ਤੇ ਰਹੀ, ਜਿਸ ਵਿੱਚ ਲੁਧਿਆਣਾ, ਜਲੰਧਰ ਤੇ ਗੁਰਦਾਸਪੁਰ ਦੀ ਸੀਟ ਸ਼ਾਮਿਲ ਹੈ। ਪਾਰਟੀ ਛੇ ਸੀਟਾਂ ਅੰਮ੍ਰਿਤਸਰ, ਅਨੰਦਪੁਰ ਸਾਹਿਬ, ਫਤਿਹਗੜ੍ਹ ਸਾਹਿਬ, ਫਿਰੋਜ਼ਪੁਰ, ਹੁਸ਼ਿਆਰਪੁਰ ਅਤੇ ਪਟਿਆਲਾ ਤੋਂ ਤੀਸਰੇ ਸਥਾਨ ਤੇ ਰਹੀ ਹੈ। ਸੋ ਇਹ ਵੱਡੇ ਕਾਰਨ ਨੇ ਜਿਨ੍ਹਾਂ ਕਰਕੇ ਬੀਜੇਪੀ ਦੇ ਵੱਲੋਂ ਰਵਨੀਤ ਬਿੱਟੂ ਨੂੰ ਕੇਂਦਰੀ ਮੰਤਰੀ ਬਣਾਇਆ ਗਿਆ ਤੇ ਉਹਨਾਂ ਵੱਲੋਂ ਇਸ ਕੇਂਦਰੀ ਮੰਤਰੀ ਦੇ ਜ਼ਰੀਏ ਵੱਡੇ ਲਾਹੇ ਪੰਜਾਬ ਤੋਂ ਲੈਣ ਦੀ ਕੋਸ਼ਿਸ਼ ਕੀਤੀ ਜਾਏਗੀ। ਵੋਟ ਬੈਂਕ ਵਧਾਉਣ ਦੇ ਲਈ ਵੀ ਬੀਜੇਪੀ ਦਾ ਇੱਕ ਵਧੀਆ ਉਪਰਾਲਾ ਜਿਹੜਾ ਉਹ ਨਜ਼ਰ ਆ ਰਿਹਾ ਹੈ।
ਦੇਖੋ, ਜਦੋਂ ਇਲੈਕਸ਼ਨਸ ਚੱਲ ਰਹੀ ਹੁੰਦੀ ਹੈ ਨਾ, ਉਹ ਅਲੱਗ ਹੀ ਦਿਨ ਹੁੰਦਾ, ਇੰਨਾ ਚਾਰਜ ਅਪ ਮਾਹੌਲ ਹੁੰਦਾ ਏ ਵੀ ਹਰ ਜਿਹੜਾ ਵਰਕਰ ਆ, ਹਰ ਵੋਟਰ ਆ, ਉਹ ਅਲੱਗ ਉਹਦਾ ਜਿਹੜਾ ਮਤਲਬ ਉਹਦੇ ਚਿਹਰੇ ਤੇ ਜਾਂ ਉਹਦੇ ਹਾਵ ਭਾਵ ਹੁੰਦੇ ਆ, ਉਹ ਬੜੇ ਡਿਫਰੈਂਟ ਹੁੰਦੇ ਆ। ਤੇ ਇਲੈਕਸ਼ਨ ਤੋਂ ਬਾਅਦ ਇੱਕਦਮ ਜਿਹੜੇ ਉਹ ਟੋਟਲ ਜਿਹੜਾ ਚਾਰਜ ਅਪ ਇੱਕ ਡਿਫਰੈਂਟ ਹੁੰਦਾ ਏ, ਉਹ ਇੱਕਦਮ ਰਿਲੈਕਸ ਹੋ ਜਾਂਦਾ, ਠੰਡਾ ਹੋ ਜਾਂਦਾ। ਤੇ ਉਸੇ ਤਰੀਕੇ ਨਾਲ ਮੈਂ ਵੀ ਅੱਜ ਜਿਹੜਾ ਏ ਉਹ ਇੱਕ ਜਿਹੜਾ ਚਾਰਜ ਹੁੰਦੇ ਹੋਏ ਹੋਏ ਸੀ, ਟੋਟਲ ਇੱਕ ਵਾਤਾਵਰਨ ਸੀ ਜਿਹੜਾ, ਹੁਣ ਉਹ ਰਿਲੈਕਸ ਤੇ ਬਿਲਕੁਲ ਠੰਡਾ ਮਾਹੌਲ ਆ, ਸ਼ਾਂਤ ਮਾਹੌਲ ਆ ਤੇ ਉਹਨੂੰ ਇੰਜੋਏ ਕਰ ਰਹੇ ਆ। ਦੇਖੋ ਹੁਣ ਥੋੜਾ ਆਪਣੇ ਸ਼ਹਿਰ ਦਾ, ਜਿਹੜਾ ਮੇਰਾ ਸ਼ਹਿਰ ਆ ਲੁਧਿਆਣਾ, ਉਹਨੂੰ ਦੁਬਾਰਾ ਇੱਕ ਬਹੁਤ ਹੀ ਸ਼ਾਂਤ ਇਸ ਵੇਲੇ ਮਾਹੌਲ ਆ ਤੇ ਬੜਾ ਵਧੀਆ ਏ। ਤੇ ਇਹ ਉਹ ਅਲੱਗ ਇੱਕ ਇਲੈਕਸ਼ਨ ਦੇ ਜਿਹੜੇ ਦਿਨ ਹੁੰਦੇ ਆ, ਉਹ ਅਲੱਗ ਹੁੰਦੇ ਆ ਤੇ ਅੱਜ ਤੋਂ ਬਾਅਦ ਜਿਹੜਾ ਉਹ ਡਿਫਰੈਂਟ ਲੁਧਿਆਣਾ ਹੋਏਗਾ।
I,
I, Ravneet Singh Bittu, do swear in the name of God that I will bear true faith and allegiance to the Constitution of India as by law established, that I will uphold the sovereignty and integrity of India, that I will faithfully and discharge my duties as a minister of conscientiously discharge my duties as a minister of state for the Union, and that I will do right to all manner of people in accordance with the Constitution and the law without fear or favor, affection or ill will.
and consciously, I.
I, Ravneet Singh, do swear in the name of God that I will not directly or indirectly communicate or reveal to any person or persons any matter which shall be brought under my consideration or shall become known to me as a Minister of State for the Union, except as may be required for the due discharge of my duties as such Minister of State.